ਕੋਲਡ ਡਰਿੰਕ ਲੈਣ ਦੇ ਬਹਾਨੇ ਆਏ ਨੌਜਵਾਨਾਂ ਨੇ ਕਰਿਆਨੇ ਦੇ ਸਟੋਰ ਨੂੰ ਬਣਾਇਆ ਨਿਸ਼ਾਨਾ, ਪਿਸਤੌਲ ਦੀ ਨੋਕ ਤੇ ਪੰਜ ਹਜ਼ਾਰ ਰੁਪਏ ਲੈ ਕੇ ਹੋਏ ਫਰਾਰ, ਸੀਸੀਟੀਵੀ ਫੁਟੇਜ ਆਈ ਸਾਹਮਣੇ। ਮਾਮਲਾ ਬਟਾਲਾ ਡੇਰਾ ਰੋਡ ਦਾ ਹੈ, ਜਿੱਥੇ ਨੌਜਵਾਨ ਕੋਲਡ ਡਰਿੰਕ ਲੈਣ ਦੇ ਬਹਾਨੇ ਆਏ ਅਤੇ ਉੱਥੋਂ ਕਰਿਆਨਾ ਸਟੋਰ ਦੇ ਮਾਲਕ ਕੋਲੋਂ ਪੰਜ ਹਜ਼ਾਰ ਰੁਪਏ ਖੋਹ ਕੇ ਫਰਾਰ ਹੋ ਗਏ। ਇਸ ਸੰਬੰਧੀ ਅਰੋੜਾ ਕਰਿਆਨਾ ਸਟੋਰ ਦੇ ਮਾਲਕ ਮਨੋਜ ਕੁਮਾਰ ਨੇ ਦੱਸਿਆ ਕਿ ਉਹ ਬੀਤੀ ਰਾਤ ਦੁਕਾਨ ਬੰਦ ਕਰ ਰਿਹਾ ਸੀ ਤੇ ਦੋ ਨੌਜਵਾਨ ਕੋਲਡ ਡਰਿੰਕ ਲੈਣ ਦੇ ਬਹਾਨੇ ਅੰਦਰ ਆਏ ਅਤੇ ਮੇਰੇ ਮੂੰਹ ਤੇ ਹੱਥ ਰੱਖ ਕੇ ਪਿਸਤੌਲ ਦਿਖਾ ਕੇ ਪੈਸੇ ਕੱਢਣ ਨੂੰ ਕਿਹਾ ਅਤੇ ਮੈਂ ਡਰ ਦੇ ਕਾਰਨ ਸਾਰੇ ਪੈਸੇ, ਜੋ ਦੁਕਾਨ ਦੀ ਸੇਲ ਅੰਦਾਜ਼ਨ ਪੰਜ ਹਜ਼ਾਰ ਸੀ, ਜੇਬ ਵਿੱਚੋਂ ਕੱਢ ਕੇ ਉਹਨਾਂ ਦੇ ਹਵਾਲੇ ਕਰ ਦਿੱਤੇ। ਮੇਰੇ ਵੱਲੋਂ ਰੌਲਾ ਪਾਉਣ ਤੇ ਲਾਗੇ ਦੋ ਦੁਕਾਨਦਾਰਾਂ ਵੱਲੋਂ ਉਹਨਾਂ ਦਾ ਪਿੱਛਾ ਕੀਤਾ ਗਿਆ, ਪਰ ਉਹ ਕਾਬੂ ਨਹੀਂ ਆਏ। ਉੱਥੇ ਹੀ ਦੁਕਾਨ ਮਾਲਕ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ। ਪੁਲਿਸ ਥਾਣਾ ਸਿਵਲ ਲਾਈਨ ਦੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਮਾਮਲੇ ਦਾ ਕੇਸ ਦਰਜ ਕਰ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਇਲਾਕੇ 'ਚ ਸੀਸੀਟੀਵੀ ਵੀ ਖੰਗਾਲੇ ਜਾ ਰਹੇ ਹਨ। ਜਲਦ ਹੀ ਮੁਲਜ਼ਮਾਂ ਨੂੰ ਕਾਬੂ ਕੀਤਾ ਜਾਵੇਗਾ।
ਕਰਾਂ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨੋਜ ਅਰੋੜਾ ਜੀ।
ਕੀ ਘਟਨਾ ਹੋਈ ਤੇ ਕਿੰਨੇ ਵਜੇ ਘਟਨਾ ਹੋਈ ਜਿਹੜੀ ਹੈ?
ਇਹ ਸਵਾ ਕੁ ਨੌ ਵਜੇ ਦਾ ਟਾਈਮ ਜੀ।
ਕੀ ਘਟਨਾ ਹੋਈ ਤੁਹਾਡੇ ਨਾਲ?
ਬਸ ਇਹੀ ਆਏ ਨੇ ਤੇ ਉਹਨਾਂ ਨੇ ਕੋਲਡ ਡਰਿੰਕ ਮੰਗੀ।
ਹਾਂਜੀ।
ਮੈਂ ਕੋਲਡ ਡਰਿੰਕ ਲੈਣ ਗਿਆ ਤੇ ਅੰਦਰ ਨਾਲ ਹੀ ਅੰਦਰ ਆ ਗਏ, ਰਿਵੋਲਵਰ ਉਹਨਾਂ ਦੇ ਹੱਥ 'ਚ ਸੀ ਤੇ ਇੱਕ ਜਣਾ ਬਾਹਰ ਖਲੋਤਾ ਸੀ, ਦੋ ਜਣੇ ਅੰਦਰ ਆ ਗਏ। ਬਸ ਉਹਨਾਂ ਨੂੰ ਕਿ ਜੋ ਹੈਗਾ ਦੇ ਦਿਓ।
ਕਿੰਨੇ ਜਣੇ ਸੀ ਹੈਗੇ ਉਹ?
ਅੰਦਰ ਦੋ ਜਣੇ ਆਏ ਨੇ।
ਅੱਛਾ ਜੀ।
ਇੱਕ ਇਹਨਾਂ ਮੋਟਰਸਾਈਕਲ ਤੇ, ਸਕੂਟੀ ਤੇ ਸੀ, ਸਕੂਟੀ ਸੀ ਮੈਂ ਖਿਆਲ, ਇੱਕ ਸਕੂਟੀ ਸਟਾਰਟ ਰੱਖੀ ਦੀ।
ਦੋ ਵਹੀਕਲ ਸੀ ਇਹਨਾਂ ਕੋਲ?
ਹਾਂਜੀ। ਨਹੀਂ, ਇੱਕ ਇੱਕੋ ਇੱਕੋ ਹੀ।
ਦੋ ਮੋਟਰਸਾਈਕਲ ਇੱਕੋ ਤੇ ਆਏ ਤੇ?
ਇੱਕੋ ਤੇ ਗਏ ਤੇ।
ਕਿੰਨਾ ਕੁ ਕੈਸ਼ ਲੈ ਗਏ ਤੁਹਾਡੇ ਕੋਲ?
ਮੇਰੇ ਕੋਲ ਪੰਜ ਛੇ ਹਜ਼ਾਰ ਹੈਗਾ ਸੀ ਜਿਹੜਾ ਉਹ ਲੈ ਗਏ ਆਪਣੇ ਜਿਹੜੇ।
ਹਥਿਆਰ ਹੈਗੇ?
ਹਾਂਜੀ।
ਹਥਿਆਰ ਕੋਈ ਹੈਗਾ ਸੀ ਇਹਨਾਂ ਕੋਲ?
ਹਾਂ, ਰੋ ਰਿਵੋਲਵਰ ਸੀ, ਇਹ ਨਹੀਂ ਅਸਲੀ ਕਿ ਨਕਲੀ ਸੀ, ਇਹ ਨਹੀਂ ਪਤਾ।
ਕਿੱਦਾਂ ਦੇ ਹੁਲੀਏ ਸੀ ਉਹਨਾਂ ਦੇ ਮੁੰਡਿਆਂ ਦੇ?
ਬਸ ਇੱਕ ਇਹ ਜਿਹੜਾ ਪਹਿਲੋਂ ਸਟਾਰਟਿੰਗ ਆਇਆ, ਉਹ ਤੇ ਮੇਰੇ ਕਿੱਡਾ ਸੀ ਆਣ ਬਾਣ, ਤੇ ਇੱਕ ਉੱਚਾ ਲੰਬਾ ਸੀ ਥੋੜ੍ਹਾ, ਉਹਨੇ ਉਹਨੇ ਲੋਈ ਲਈ ਦੀ।
ਅੱਛਾ ਜੀ।
ਉਹਦੇ ਕੋਲ ਪਤਾ ਨਹੀਂ ਕੀ ਚੀਜ਼ ਹੈਗੀ, ਹੈਗਾ ਸੀ ਕੁਛ ਉਹਦੇ ਕੋਲ।
ਘਟਨਾ ਇਹ ਨੌ ਸਾਢੇ ਨੌ ਵਜੇ ਦੀ
ਇਹ ਨੌ ਵਜੇ ਕੇ ਦਸ ਪੰਦਰਾਂ ਮਿੰਟ।
ਕੰਪਲੀਟ ਕਰਤੀ?
ਹਾਂ।
ਕੋਈ ਸੀਸੀਟੀਵੀ ਵੀਡੀਓ ਉਹਨਾਂ ਦੀ ਹੋਵੇ?
ਉਹ ਇੱਥੇ ਹੁਣ ਜਾ ਕੇ ਦੇਖਣੀ ਪੈਣੀ। ਹਾਂਜੀ।
ਨਾਮ ਕੀ ਹੈ ਤੁਹਾਡਾ?
ਮਨੋਜ ਅਰੋੜਾ, ਅਰੋੜਾ ਕਰਿਆਨਾ ਸਟੋਰ ਚੱਲਦਾ ਇੱਥੇ ਨਾ।
ਹਾਂਜੀ ਸਰ, ਜਿਹੜੀ ਰਾਤੀ ਘਟਨਾ ਹੋਈ ਇਹਦੇ ਬਾਰੇ ਦੱਸੋ।
ਹਾਂਜੀ, ਕੱਲ੍ਹ ਜੀ ਇਹ ਇੱਕ ਨਾ ਆਪਣਾ ਤਿੰਨ ਜਣੇ ਆਏ ਆ ਐਕਟਿਵਾ ਤੇ ਤੇ ਰਾਤ ਨੂੰ ਆਪਣਾ ਕੋਈ ਸਵਾ ਕੁ ਨੌ ਵਜੇ ਦਾ ਟਾਈਮ ਹੈਗਾ ਵਾ ਤੇ ਉੱਥੇ ਵਾਰਦਾਤ ਕਰ ਗਏ ਆ ਆਪਣਾ ਗਨ ਪੁਆਇੰਟ ਤੇ ਅ, ਤੇ ਪੰਜ ਹਜ਼ਾਰ ਰੁਪਇਆ ਇਹ ਲੈ ਗਏ ਆ। ਹਾਂ, ਤੇ ਬਾਕੀ ਆਪਾਂ ਸੀਸੀਟੀਵੀ ਕੈਮਰੇ ਵੇਖ ਰਹੇ ਹਾਂ ਅ, ਤੇ ਇਨਵੈਸਟੀਗੇਸ਼ਨ ਚੱਲਦੀ ਪਈ, ਜੋ ਵੀ ਆਊਗਾ ਸਾਹਮਣੇ ਉਹਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ।
ਸਰ, ਇਹਨਾਂ ਕੋਲ ਦੱਸਿਆ ਜਾ ਰਿਹਾ ਵੀ, ਅਹ, ਹਥਿਆਰ ਵਗੈਰਾ ਵੀ ਸੀਗੇ?
ਉਹ ਵੈਰੀਫਾਈ ਕਰ ਰਹੇ ਆ, ਜੋ ਹੋਊਗਾ ਆਪਾਂ ਉਹਦੇ ਤੇ ਕਾਰਵਾਈ ਵਿੱਚ ਲੈ ਕੇ ਆਵਾਂਗੇ।